ਭਾਰਤੀ ਫੌਜ ਦੇ 64 ਕੈਲਬਰੀ 'ਚ ਤੈਨਾਤ ਮਾਨਸਾ ਜ਼ਿਲ੍ਹੇ ਦੇ ਪਿੰਡ ਪੈਰੋਂ ਦਾ ਹੌਲਦਾਰ ਅੰਗਰੇਜ਼ ਸਿੰਘ ਫਿਰੋਜ਼ਪੁਰ 'ਚ ਡਿਊਟੀ ਦੌਰਾਨ ਸ਼ਹੀਦ ਹੋ ਗਿਆ। ਡਿਊਟੀ ਦੌਰਾਨ ਅੰਗਰੇਜ਼ ਸਿੰਘ ਨੂੰ ਦਿਲ ਦਾ ਦੌਰਾ ਪਿਆ, ਜਿਸ ਕਰਕੇ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੇ ਜੱਦੀ ਪਿੰਡ ਪੈਰੋਂ 'ਚ ਅੰਗਰੇਜ਼ ਸਿੰਘ ਦਾ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਪਿੰਡ ਵਾਸੀਆਂ ਨੇ ਅੰਗਰੇਜ਼ ਸਿੰਘ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ। ਅੰਗਰੇਜ਼ ਸਿੰਘ ਦੀ ਇਕਲੌਤੀ ਧੀ 14 ਸਾਲ ਦੀ, ਜਿਸਨੇ ਆਪਣੇ ਪਿਤਾ ਦੀਆਂ ਅੰਤਿਮ ਰਸਮਾਂ ਨਿਭਾਈਆਂ। ਅੰਗਰੇਜ਼ ਸਿੰਘ ਦੇ ਪਰਿਵਾਰ ਦਾ ਕਹਿਣਾ ਕਿ ਸਾਨੂੰ ਮਾਣ ਹੈ ਕਿ ਉਹ ਦੇਸ਼ ਦੀ ਰਾਖੀ ਲਈ ਸਰਹੱਦਾਂ ਤੇ ਵੀ ਡਟੇ ਤੇ ਹੁਣ ਸ਼ਹੀਦ ਹੋ ਗਏ।
ਮੇਰਾ ਬਰਾਦਰ ਜੀ 2003 ਚ ਭਰਤੀ ਹੋਏ ਸੀ। ਉਹ ਜੰਮੂ ਵਿਖੇ ਤੈਨਾਤ ਸੀ। ਪੇਪਰ ਖਾਤਰ ਫਿਰੋਜ਼ਪੁਰ ਆਏ ਹੋਏ ਸੀ। ਉੱਥੇ ਅਚਾਨਕ ਹੀ ਮੰਨ ਉਹਨਾਂ ਦੀ ਡੈਥ ਹੋ ਗਈ ਜੀ। ਪਰ ਸਾਨੂੰ ਸਾਡੇ ਬਰਾਦਰ ਦਾ ਇਹ ਘਾਟਾ ਕਦੇ ਵੀ ਨਹੀਂ ਪੂਰਾ ਹੋਣਾ ਜੀ।
ਕੀ ਕਹੋਗੇ, ਅੱਜ ਪੂਰਾ ਪੰਜਾਬ ਉਹਨਾਂ ਦੀ ਸ਼ਹਾਦਤ ਤੇ ਜਿਹੜਾ ਹੰਝੂ ਬਹਾ ਰਿਹਾ, ਉਹਨਾਂ ਨੂੰ ਨਮਨ ਕਰ ਰਿਹਾ ਹੈਗਾ ਪਰਿਵਾਰ ਦੇ ਨਾਲ।
ਕਿੰਨੇ ਸਾਡੇ ਮੰਨ ਹੁਣ ਪਹੁੰਚੇ ਆ ਮੇਰੇ ਬਰਾਦਰ ਦੇ ਸੰਸਕਾਰ ਤੇ, ਸਾਰਾ ਦਿਲੋਂ ਧੰਨਵਾਦ ਕਰਦੇ ਕਿਹੜੇ ਸਾਡੇ ਦੁੱਖ ਦੀ ਘੜੀ 'ਚ ਸਾਡੇ ਬਰਾਬਰ ਆਏ ਨਾ। ਦੂਜੇ ਮੇਰੇ ਬਰਾਦਰ ਨਾਲ ਜੋ ਵੀ ਆਰਮੀ 'ਚ ਸਾਰੇ ਅਟੈਚ ਆ ਅਫਸਰ ਸਾਹਿਬਾਨ, ਉਹ ਵੀ ਪਹੁੰਚਿਆ ਸਾਡੇ, ਠੀਕ ਆ। ਸਾਰਿਆਂ ਦਾ ਅਸੀਂ ਸਾਡੇ ਦੁੱਖ 'ਚ ਖੜ੍ਹੇ ਆ ਸਾਡੇ ਨਾਲ, ਠੀਕ ਆ।
ਅੰਗਰੇਜ਼ ਸਿੰਘ ਦੇ ਪਰਿਵਾਰ ਦੇ ਵਿੱਚ ਕੌਣ ਕੌਣ?
ਅੰਗਰੇਜ਼ ਸਿੰਘ ਦੇ ਪਰਿਵਾਰ 'ਚ ਗੁੜੀਆ ਇਕੱਲੀ 12 ਸਾਲ ਦੀ ਆ, 7ਵੀਂ ਕਲਾਸ ਪੜ੍ਹਦੀ ਹੈ ਜੀ।
ਕੀ ਪੰਜਾਬ ਸਰਕਾਰ ਤੋਂ ਕੀ ਮੰਗ ਕਰਦੇ?
ਪੰਜਾਬ ਸਰਕਾਰ ਤੋਂ ਇਹੀ ਮੰਗਦੇ ਆ ਜੀ, ਕੋਈ ਤਾਂ ਵਿੱਤੀ ਸਹਾਇਤਾ ਦਿੱਤੀ ਜਾਵੇ, ਇੱਕ ਨੌਕਰੀ ਦਿੱਤੀ ਜਾਵੇ।
ਦੇਖੋ, ਪੰਜਾਬ ਸ਼ਹੀਦਾਂ ਦੀ ਧਰਤੀ ਆ। ਸਾਡੇ ਜਿਹੜੇ ਸੈਨਿਕ ਆ ਗਏ, ਸਾਡੇ ਦੇਸ਼ ਦੀ ਰਾਖੀ ਕਰਦੇ ਆ। ਅੱਜ ਸਾਡੇ ਪਿੰਡ ਪੇਰੋਂ ਦਾ ਨਾਇਬ ਸੂਬੇਦਾਰ ਅੰਗਰੇਜ਼ ਸਿੰਘ ਜੋ ਸ਼ਹੀਦ ਹੋਇਆਗਾ, ਉਹਦੀ ਅੰਤਿਮ ਸੰਸਕਾਰ ਤੇ ਆ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਨੇ। ਜੋ ਵੀ ਆਰਮੀ ਦੀ ਕਾਰਵਾਈ ਤੋਂ ਬਾਅਦ ਸਾਨੂੰ ਜੋ ਡਾਕੂਮੈਂਟਸ ਮਿਲਣਗੇ, ਪੰਜਾਬ ਸਰਕਾਰ ਦੀ ਪਾਲਿਸੀ ਦੇ ਮੁਤਾਬਕ, ਨੋਰਮ ਦੇ ਮੁਤਾਬਕ ਜੋ ਸਹਾਇਤਾ ਦਿੱਤੀ ਜਾਂਦੀ ਹੈ, ਪੰਜਾਬ ਸਰਕਾਰ ਹਮੇਸ਼ਾ ਸ਼ਹੀਦਾਂ ਦੇ ਨਾਲ ਖੜ੍ਹੀ ਆ, ਹਾਜ਼ਰ ਹੈਗੀ। ਅੱਜ ਸਰਕਾਰ ਵੱਲੋਂ ਐਸਡੀਐਮ ਸਾਹਿਬ, ਮੈਂ ਖੁਦ ਐਸਪੀਐਸ ਸਾਹਿਬ, ਅਸੀਂ ਸ਼ਰਧਾ ਸੁਮਨ ਭੇਟ ਕਰਨ ਆਏ ਸੀਗੇ। ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਤੇ ਇੱਕ ਲੜਕੀ ਹੈ 10 ਸਾਲ ਦੀ, ਛੋਟਾ ਪਰਿਵਾਰ ਹੈਗਾ, ਇਹੀ ਕਮਾਉਣ ਦਾ ਸਾਧਨ ਸੀਗਾ। ਸੋ ਜਿੰਨੀ ਵੀ ਸਰਕਾਰ ਦੀ, ਪੰਜਾਬ ਸਰਕਾਰ ਦੀ ਪਾਲਿਸੀ ਮੁਤਾਬਕ ਇਹਨਾਂ ਦੀ ਮਾਲੀ ਮਦਦ ਬਣਦੀ ਆ, ਉਹ ਵੀ ਦਿੱਤੀ ਜਾਊ। ਤੇ ਨਿੱਜੀ ਤੌਰ ਤੇ ਅਸੀਂ ਖੁਦ ਇਹ ਪਰਿਵਾਰ ਸਾਡਾ ਆਪਦਾ, ਅਸੀਂ ਹਮੇਸ਼ਾ ਸ਼ਹੀਦ ਦੇ ਪਰਿਵਾਰ ਨਾਲ ਹਮੇਸ਼ਾ ਨਾਲ ਖੜਾਂਗੇ। ਜਦੋਂ ਵੀ ਲੋੜ ਪਈ, ਆਵਾਜ਼ ਵੱਜੀ, ਅਸੀਂ ਸ਼ਹੀਦ ਦੇ ਪਰਿਵਾਰ ਦੇ ਨਾਲ ਹਮੇਸ਼ਾ ਸਦਾ ਨਾਲ ਹਾਂ।
ਫੌਜ ਦੇ ਜਵਾਨ ਸ਼ਹੀਦ ਹੋਇਆ, ਬੜੀ ਦੁਖਦਾਈ ਘਟਨਾ ਦੇਸ਼ ਵਾਸਤੇ, ਸਟੇਟ ਵਾਸਤੇ, ਪਰਿਵਾਰ ਵਾਸਤੇ ਵੀ ਹੈ ਤੇ ਜਿਹਦਾ ਸਰਕਾਰੀ ਸਨਮਾਨਾਂ ਦੇ ਨਾਲ ਸੰਸਕਾਰ ਕੀਤਾ ਗਿਆ।
ਜਿਹਦੇ ਵਿੱਚ ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਮੇਰੀ ਸਰਕਾਰ ਦੀ ਤਰਫੋਂ, ਐਮਐਲਏ ਸਾਹਿਬ ਵੀ ਆਏ ਸਰਕਾਰ ਦੀ ਤਰਫੋਂ, ਜਿਹੜੇ ਉਹਨਾਂ ਨੂੰ ਸ਼ਰਧਾ ਤੇ ਰੀਤ ਪਾ ਕੇ ਅਸੀਂ ਉਹਨਾਂ ਨੂੰ ਅਰਪਣ ਕੀਤੇ ਆ। ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜਿਹੜੀ ਪਿੰਡ ਵਾਸੀਆਂ ਵਾਸਤੇ, ਸਟੇਟ ਵਾਲੇ, ਦੇਸ਼ ਵਾਸਤੇ। ਇੱਕ ਰਾਖਾ ਸੀ ਦੇਸ਼ ਦਾ, ਕੌਮ ਦਾ।